ਹਾਂਜੀ ਪ੍ਰਧਾਨ ਜੀ, ਨਾਮ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬੁੱਧ ਪ੍ਰਕਾਸ਼ ਸਿੰਘ ਹੈ।
ਜੀ।
ਮੈਂ ਸ਼ਾਂਗਰ ਉਤਾੜ ਦਾ ਰਹਿਣ ਵਾਲਾ ਹਾਂ।
ਜੀ।
ਸਾਡੇ ਪਿੰਡ ਨੇ ਇੱਕ ਉਪਰਾਲਾ ਕੀਤਾ ਹੈ ਜੀ ਹੜ੍ਹ ਪੀੜਤਾਂ ਵਾਸਤੇ।
ਜੀ।
ਅਸੀਂ ਪਿੰਡ ਵਿੱਚੋਂ ਸੇਵਾ ਇਕੱਠੀ ਕੀਤੀ ਹੈ। ਸਾਡੇ ਨਾਲ ਸਰਪੰਚ ਸਾਹਿਬਾਨ, ਪੰਚਾਇਤ ਦੇ ਮੈਂਬਰ, ਪ੍ਰਧਾਨ ਸਭ ਅਸੀਂ ਇੱਥੇ ਆਏ ਹੋਏ ਹਾਂ। ਸੱਤ ਦਿਨ ਤੋਂ ਅਸੀਂ ਸੇਵਾ ਕਰ ਰਹੇ ਹਾਂ।
ਜੀ।
ਅਸੀਂ ਜੋ ਵੀ ਸਾਡੇ ਕੋਲ ਰਸਦ ਸੀ, ਕੱਚਾ ਸੀਗਾ, ਉਹ ਅਸੀਂ ਪਕਾ ਕੇ ਲੋਕਾਂ ਤੱਕ ਪਹੁੰਚਾ ਰਹੇ ਹਾਂ। ਅਸੀਂ ਇੱਥੇ ਇਹ ਜਿਹੜਾ ਲੰਗਰ ਹਾਲ ਬਣਾਇਆ ਹੋਇਆ ਹੈ ਪਿੰਡ ਦੇ ਵੱਲੋਂ, ਠੀਕ ਹੈ ਜੀ, ਤੇ ਅਸੀਂ ਇੱਥੇ ਜੋ ਪਕਾ ਕੇ ਸਵੇਰ ਔਰ ਸ਼ਾਮ ਨੂੰ ਖਿਲਾਉਣੇ ਆ ਜੀ, ਦੋ ਟਾਈਮ।
ਅ, ਲੰਗਰ ਪਕਾਉਣ ਦੀ ਗੱਲ ਕੀਤੀ ਹੈ ਸਵੇਰ ਸ਼ਾਮ ਨੂੰ, ਅ, ਜਿਹੜੇ ਲੋਕ ਕੱਚਾ ਰਾਸ਼ਨ ਲੈ ਕੇ ਆਉਂਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜੀ ਜੀ। ਹਾਂਜੀ ਹਾਂਜੀ। ਜੇਕਰ ਕਿਸੇ ਕੋਲੇ ਕੱਚਾ ਰਸਦ ਹੈ ਤਾਂ ਉਹ ਸਾਨੂੰ ਇੱਥੇ ਪਹੁੰਚਾ ਸਕਦਾ ਹੈ।
ਹੂੰ
ਅਸੀਂ ਪਕਾ ਕੇ ਸੇਵਾ ਦੇ ਵਿੱਚ ਉਹ ਆਪਣਾ ਦੇ ਸਕਦਾ ਹੈ।
ਹੂੰ
ਅਸੀਂ ਇੱਥੇ ਪਕਾ ਕੇ ਲੋਕਾਂ ਤੱਕ ਪਹੁੰਚਾ ਦਿਆਂਗੇ
ਜੀ। ਅ, ਹੋ- ਹੋਰ ਕੀ ਕਹਿਣਾ ਚਾਹੋਗੇ, ਜਿਹੜੇ ਹਾਲੇ ਵੀ ਅ, ਉਸ ਏਰੀਏ 'ਚ ਬੈਠੇ ਆ, ਲੰਗਰ ਪਾਣੀ ਉਹਨਾਂ ਵਾਸਤੇ ਪਹੁੰਚਦਾ ਹੈ?
ਜੀ। ਸਾਡੇ ਕੋਲ ਜਿੰਨਾ ਵੀ ਹੋ ਸਕੇ ਅਸੀਂ ਕਰਾਂਗੇ ਜੀ, ਪਿੰਡ ਦੇ ਵੱਲੋਂ ਵੀ ਕਰਾਂਗੇ। ਜੋ ਸਾਡੇ ਨਾਲ ਕੋਈ ਸੰਸਥਾ ਜੁੜੀਆਂ ਹਨ, ਸਾਨੂੰ ਨੰਬਰ ਆਪਣਾ ਲਿਖਵਾ ਕੇ ਗਏ ਹਨ, ਜਿਹੜੀ ਜ਼ਰੂਰਤ ਹੁੰਦੀ ਹੈ ਅਸੀਂ ਕਹਿ ਦਿੰਦੇ ਹਾਂ ਜੀ ਉਹਨਾਂ ਨੂੰ। ਜਿੰਨਾ ਕੋ ਸਾਡੇ ਕੋਲ ਹੋ ਸਕਿਆ ਅਸੀਂ ਕਰਾਂਗੇ ਜੀ।